ਹੁਸ਼ਿਆਰਪੁਰ 'ਚ ਅੱਜ ਕੁਝ ਜਥੇਬੰਦੀਆਂ ਵੱਲੋਂ ਨਸ਼ੇ ਦੇ ਮੁੱਦੇ ਨੂੰ ਲੈ ਕੇ ਮੁੱਖ ਮੰਤਰੀ bhagwant mann ਦਾ ਵਿਰੋਧ ਕਰਨ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਪਰੰਤੂ ਜਿਵੇਂ ਹੀ police ਪ੍ਰਸ਼ਾਸਨ ਨੂੰ ਇਸ ਦੀ ਭਿਣਕ ਪਈ ਤਾਂ police ਦੇ ਆਲਾ ਅਧਿਕਾਰੀ ਮੌਕੇ ਤੇ ਪਹੁੰਚ ਗਏ ਤੇ ਰਹੀਮਪੁਰ ਮੁਹੱਲੇ 'ਚ ਸਥਿਤ ਸ਼੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਜਥੇਬੰਦੀ ਦੇ ਆਗੂਆਂ ਤੇ ਨਸ਼ੇ ਦੀ ਓਵਰਡੋਜ਼ ਕਾਰਨ ਮਰਨ ਵਾਲੇ ਨੌਜਵਾਨਾਂ ਦੇ ਪਰਿਵਾਰਾਂ ਨਾਲ meeting ਕੀਤੀ ਤੇ ਪਰਿਵਾਰਾਂ ਨੂੰ ਵਿਸ਼ਵਾਸ ਦਿਵਾਇਆ ਕਿ police ਜਲਦ ਨਸ਼ੇ ਦੇ ਤਸਕਰਾਂ ਤੇ ਸ਼ਿਕੰਜਾ ਕੱਸੇਗੀ। ਮੀਡੀਆ ਨਾਲ ਗੱਲਬਾਤ ਦੌਰਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਹੁਸ਼ਿਆਰਪੁਰ ਦੀ ਪੁਰਹੀਰਾ police ਚੌਕੀ ਅਧੀਨ ਆਉਂਦੇ ਵੱਖ-ਵੱਖ ਇਲਾਕਿਆਂ ਦੇ ਪੰਜ ਤੋਂ ਛੇ ਦੇ ਕਰੀਬ ਨੌਜਵਾਨਾਂ ਦੀ ਪਿਛਲੇ ਕੁਝ ਦਿਨਾਂ ਵਿੱਚ ਹੀ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਗਈ, ਜਿਸ ਕਾਰਨ ਜਿੱਥੇ ਮ੍ਰਿਤਕ ਨੌਜਵਾਨਾਂ ਦੇ ਪਰਿਵਾਰ ਚਿੰਤਾ ਦੇ ਆਲਮ 'ਚ ਨੇ, ਉੱਥੇ ਹੀ ਸਮਾਜ ਵਿੱਚ ਵੀ ਇਸ ਦਾ ਮਾੜਾ ਪ੍ਰਭਾਵ ਜਾ ਰਿਹਾ ਹੈ ਤੇ ਇਸੇ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ। ਮੌਕੇ ਤੇ ਪਹੁੰਚੇ ਮ੍ਰਿਤਕ ਨੌਜਵਾਨਾਂ ਦੇ ਪਰਿਵਾਰਾਂ ਨੇ ਵੀ police ਪ੍ਰਸ਼ਾਸਨ ਤੋਂ ਨਸ਼ੇ ਦੇ ਤਸਕਰਾਂ ਵਿਰੁੱਧ ਵੱਡੀ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ ਡੀਐਸਪੀ ਸਪੈਸ਼ਲ ਬ੍ਰਾਂਚ ਪਲਵਿੰਦਰ ਸਿੰਘ ਦਾ ਕਹਿਣਾ ਹੈ ਕਿ police ਵੱਲੋਂ ਜ਼ਰੂਰ ਨਸ਼ਾ ਤਸਕਰਾਂ ਤੇ ਕਾਰਵਾਈ ਕੀਤੀ ਜਾਵੇਗੀ ਤੇ ਇਸ ਤੋਂ ਪਹਿਲਾਂ ਵੀ police ਸਖਤੀ ਨਾਲ ਤਸਕਰਾਂ ਤੇ ਸ਼ਿਕੰਜਾ ਕੱਸ ਚੁੱਕੀ ਹੈ। HoshiarpurNews ਦੇ ਨਾਲ chetan kashyap ਦੀ ਰਿਪੋਰਟ।
ਕੀ ਨਾਮ ਆ ਮਾਤਾ ਜੀ ਤੁਹਾਡਾ?
ਮੇਰਾ ਨਾਂ ਸੱਤਿਆ ਦੇਵੀ।
ਕਿੱਥੇ ਦੇ ਰਹਿਣ ਵਾਲੇ?
ਮੈਂ ਰਹੀਮਪੁਰ 'ਚ ਰਹਿਣ ਵਾਲੀ ਹਾਂ।
ਤੇ ਕੀ ਹੋਇਆ ਤੁਹਾਡੇ ਬੇਟੇ ਨੂੰ?
ਮੇਰਾ ਬੇਟਾ ਜੀ ਬਸ ਚਿੱਟੇ ਦੀ ਲਪੇਟ 'ਚ ਆਇਆ ਐਸਾ, ਬਸ ਬਾਹਰੋਂ ਅਸੀਂ ਬੇਹੋਸ਼ ਹੀ ਲਿਆਂਦਾ, ਹਸਪਤਾਲ ਗਏ, ਜਾਂਦਾ ਪੂਰਾ ਹੋ ਗਿਆ।
ਅੱਜ ਤੁਸੀਂ ਇੱਥੇ ਇਕੱਠੇ ਹੋਏ ਸੀਗੇ ਸੀਐਮ ਸਾਹਿਬ ਨੂੰ ਮਿਲਣ ਲਈ, police ਦੇ ਨਾਲ ਕੀ ਗੱਲਬਾਤ ਹੋਈ ਤੁਹਾਡੀ?
ਹਾਂਜੀ ਹਾਂਜੀ। ਉਹਨਾਂ ਨਾਲ ਇਹ ਗੱਲਬਾਤ ਹੋਈ ਆ ਕਿ ਤੁਸੀਂ ਚਿੱਟਾ ਜਿਹੜਾ ਆ ਉਹਦੇ ਖਿਲਾਫ ਤੁਸੀਂ ਮਤਲਬ ਖੜੇ ਹੋਵੋ, ਚਿੱਟਾ ਬੰਦ ਕਰੋ। ਜਿੱਦਾਂ ਮੈਂ ਅੱਜ ਰੋਂਦੀ ਹਾਂ ਆਪਣੇ ਪੁੱਤ ਨੂੰ, ਕੋਈ ਹੋਰ ਨਾ ਮਾਰ ਹੋਵੇ। ਕੋ- ਮੇਰੀ ਨੂੰਹ ਆ ਨਿੱਕੀ ਜਿਹੀ, ਮੇਰੀ ਪੋਤੀ ਆ ਅੱਠ ਨੌ ਮਹੀਨੇ ਦੀ, ਉਹ ਮੇਰੀ ਨੂੰਹ ਹੁਣ ਕੀ ਕਰੂਗੀ, ਕਿੱਦਾਂ ਆਪਣੀ ਧੀ ਦਾ ਪਾਲਣ ਪੋਸ਼ਣ ਕਰੂਗੀ? ਮੇਰੀ ਲੱਤ ਟੁੱਟੀ ਹੋਈ ਆ, ਮੈਂ ਨਹੀਂ ਕੋਈ ਕੰਮ ਕਰਨ ਜੋਗੀ, ਮੇਰਾ ਬੰਦਾ ਨਹੀਂ ਕੰਮ ਕਰਨ ਜੋਗਾ। ਮੇਰੀ ਸਰਕਾਰ ਦੇ ਮੂਹਰੇ ਇਹੀ ਅਪੀਲ ਆ ਕਿ ਮੇਰੀ ਨੂੰਹ ਨੂੰ ਕੋਈ ਸਹੂਲਤ ਦਿੱਤੀ ਜਾਵੇ, ਕੋਈ ਨੌਕਰੀ ਦਿੱਤੀ ਜਾਵੇ ਮਾੜੀ ਮੋਟੀ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਦੋ ਬੱਚੇ ਸੀਗੇ, ਵੱਡਾ ਸੀਗਾ ਇੱਕ, ਛੋਟਾ ਆ।
ਨਹੀਂ, ਕੀ ਨਾਮ?
ਮੇਰਾ ਨਾਮ ਦਵਿੰਦਰ ਸਿੰਘ ਸੀਗਾ। ਮੈਂ ਅਸੀਂ ਮਹੱਲਾ ਬੇਗਮਪੁਰਾ, ਵਾਰਡ ਨੰਬਰ ਸੋਲਾਂ।
ਕਿੱਥੇ ਦੇ ਰਹਿਣ ਵਾਲੇ ਆ? ਕੀ ਕਾਰਨ ਹੈ ਇੱਥੇ ਅੱਜ ਇਕੱਠੇ ਹੋਏ?
ਅਸੀਂ ਪ੍ਰਸ਼ਾਸਨ ਕੋਲ ਮੰਗ ਕਰ ਕੀਤੀ ਸੀਗੀ ਵੀ ਸਾਨੂੰ ਸੀ ਸੀਐਮ ਸਾਹਿਬ ਨਾਲ ਮੁਲਾਕਾਤ ਕਰਾਈ ਜਾਵੇ, ਸਾ- ਜੋ ਚਿੱਟੇ ਦਾ ਕੋਹੜ ਆ ਉਹਨੂੰ ਖਤਮ ਕੀਤਾ ਜਾਵੇ, ਜਿਸ ਕਰਕੇ ਅਸੀਂ ਇੱਥੇ ਆਏ ਸੀਗੇ। ਪ੍ਰਸ਼ਾਸਨ ਨੇ ਸਾਨੂੰ ਆਸ਼ਵਾਸਨ ਦਵਾਇਆ ਹੈ ਕਿ ਅਸੀਂ ਤੁਹਾਡਾ ਜੋ ਵੀ ਦੁੱਖ ਦੇ ਵਿੱਚ ਖੜੇ ਹਾਂ। ਮੇਰੇ ਬੇਟੇ ਦੀ death ਜਸਵਿੰਦਰ ਸਿੰਘ ਜੱਸੀ, ਜੋ ਨਸ਼ੇ ਦੇ ਵਿੱਚ ਇੰਜੈਕਸ਼ਨ ਉਹਨਾਂ ਦੀ ਮੌਤ ਹੋ ਗਈ ਸੀ। ਅਸੀਂ ਇਸ ਕਰਕੇ ਇੱਥੇ ਉਹਨਾਂ ਨੂੰ ਮਿਲਣ ਵਾਸਤੇ ਆਏ ਸੀ, ਜੋ ਪ੍ਰਸ਼ਾਸਨ ਨੇ ਸਾਨੂੰ ਕਿਹਾ ਹੈ ਵੀ ਤੁਹਾਡਾ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਠੀਕ। ਕਿੰਨੇ ਬੇਟੇ ਨੇ ਤੁਹਾਡੇ ਕੋਲ?
ਮੇਰੇ ਦੋ ਬੇਟੇ ਹਨ, ਇਹ ਵੱਡਾ ਸੀਗਾ।
ਉਹ ਸਾਲ।
ਕਿੱਦਾਂ death ਹੋਈ ਇਹਦੀ?
ਇਹਨਾਂ ਦੀ ਉਨੱਤੀ ਤਰੀਕ ਨੂੰ ਹੋਈ ਹੈ, ਉਨੱਤੀ ਅੱਠ ਨੂੰ।
ਕੀ ਨਾਮ ਹੈ ਭਾਈ?
ਹਰਮਿੰਦਰ ਸਿੰਘ ਸਰ।
ਕਿੱਥੇ ਦੇ ਰਹਿਣ ਵਾਲੇ?
ਹਰੀਮਪੁਰ ਦੇ ਸਰ।
ਕੀ ਕਾਰਨ ਹੈ ਜਿਹੜਾ ਤੁਹਾਡੇ ਬੇਟੇ ਦੀ ਮੌਤ ਹੋਈ ਹੈ, ਕੀ ਕਾਰਨ ਹੋਇਆ?
ਸਰ, ਚਿੱਟੇ ਤੋਂ ਯਾਨੀ ਕਿ ਹੋਇਆ ਜੀ। ਇੱਕ ਸਾਲ ਤੋਂ ਥੋੜਾ ਚਿੱਟਾ ਜ਼ਿਆਦਾ ਜੀ ਖਾਣ ਲੱਗ ਪਿਆ, ਤਾਂ ਸਾਂ ਕਦੇ ਦੇਖਿਆ ਵੀ ਨਹੀਂ ਹੈਗਾ ਜਿਹੜਾ ਇਹ ਕੋਹੜ ਉਹਨੇ ਗਲ ਦੇ ਨਾਲ ਲਾ ਲਿਆ ਜੀ। ਇਹ ਪਤਾ ਨਹੀਂ ਕਿੱਥੋਂ ਯਾਨੀ ਕਿ ਮਿਲਦਾ ਆ, ਕਿੱਥੋਂ ਕਰਦੇ ਆ ਜੀ। ਸਰਕਾਰਾਂ ਇਸ ਟਾਈਮ ਤੇ ਕੁਛ ਨਹੀਂ ਕਰ ਰਹੀਆਂ, ਤਾਂ ਬਾਕੀ ਸਰਕਾਰਾਂ ਨੂੰ ਥੋੜਾ ਸੋਚਣਾ ਚਾਹੀਦਾ ਬੱਚਿਆਂ ਵਾਸਤੇ। ਜੇ ਅੱਜ ਕੱਲ੍ਹ ਮੇਰਾ ਬੱਚਾ ਮਰਿਆ, ਕੱਲ੍ਹ ਨੂੰ ਕਿਸੇ ਹੋਰ ਦਾ ਵੀ ਬੱਚਾ ਮਰ ਸਕਦਾ ਆ। ਇਹ ਚੀਜ਼ ਨੂੰ ਰੋਕਿਆ ਜਾਵੇ, ਤਾਂ ਇਹ ਰੋਕਣਾ ਸਰਕਾਰ ਦਾ ਕੰਮ ਆ ਜੀ। ਬਾਕੀ ਅਸੀਂ ਤਾਂ ਉਹਨਾਂ ਦੇ ਨਾਲ ਦੱਸ ਦੱਸਦੇ ਵੀ ਆ, ਲੇਕਿਨ ਸਰਕਾਰਾਂ ਸਾਡੀ ਗੱਲ ਸੁਣਦੀਆਂ ਨਹੀਂ ਹੈਗੀਆਂ।
ਕੀ ਨਾਂ ਸੀ ਬੇਟੇ ਤੁਹਾਡੇ ਦਾ?
ਸੰਦੀਪ ਕੁਮਾਰ ਜੀ।
ਕਿੰਨੀ ਉਮਰ ਸੀ?
ਉਹਦੀ ਅਠਾਈ ਸਾਲ ਦੀ ਸਰ।
ਕਿੰਨੇ ਦਿਨ ਹੋਏ ਨੇ ਉਹਦੀ death?
ਉਹਨੂੰ ਆਪਣੇ ਛੱਬੀ ਤਰੀਕ ਨੂੰ ਮੁੱਕਾ ਜੀ, ਅੱਠਵੇਂ ਮਹੀਨੇ 'ਚ।
ਜੀ ਬਿੰਦੀ ਭਾਜੀ, ਇੱਥੇ ਇਕੱਠੇ ਹੋਏ ਹੋ ਅੱਜ, ਕੀ ਕਾਰਨ ਹੈ?
ਸੋ ਪਿਛਲੇ ਦਿਨੀ ਜਿਹੜੀਆਂ ਸਾਡੇ ਇਲਾਕੇ ਦੇ ਵਿੱਚ ਨਸ਼ੇ ਦੀ, ਚਿੱਟੇ ਦੀ ਓਵਰਡੋਜ਼ ਦੇ ਨਾਲ ਪੰਜ ਤੋਂ ਛੇ ਨੌਜਵਾਨਾਂ ਦੀਆਂ ਜਿਹੜੀਆਂ ਬੜੀਆਂ ਦੁਖਦਾਈ ਮੌਤਾਂ ਹੋਈਆਂ ਔਰ ਪਰਿਵਾਰ ਸਾਡੇ ਨਾਲ ਖੜੇ ਆ। ਸੋ ਬੜੇ ਦੁੱਖ ਦੀ ਘੜੀ ਆ, ਜਿਨ੍ਹਾਂ ਦੇ ਘਰ ਦਾ ਚਿਰਾਗ ਬੁਝ ਜਾਂਦਾ, ਦੇਖੋ ਉਹਨਾਂ ਦਾ ਦੁੱਖ ਉਹਨਾਂ ਨੂੰ ਹੀ ਪਤਾ ਹੁੰਦਾ। ਸੋ ਜਿਹੜਾ ਇਹ ਦੁੱਖ ਸੀ, ਇਹਨੂੰ ਇਜ਼ਹਾਰ ਕਰਨ ਵਾਸਤੇ, ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਉਣ ਵਾਸਤੇ ਸੋ ਮੁਹੱਲਾ ਨਿਵਾਸੀਆਂ ਵੱਲੋਂ ਇਕੱਠੇ ਹੋ ਕੇ ਅੱਜ ਮਾਨਯੋਗ ਮੁੱਖ ਮੰਤਰੀ bhagwant mann ਜੀ ਨੇ ਪੰਜਾਬ ਦੇ ਜਿਹੜੇ ਸਾਡੇ ਹੈਗੇ, ਉਹਨਾਂ ਨੇ ਹੁਸ਼ਿਆਰਪੁਰ ਵਿੱਚ ਆਉਣਾ ਸੀ। ਸੋ ਜਿਹੜਾ ਆਪਣਾ ਦੁੱਖ ਦਰਦ ਆ, ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਸੀ। ਸੋ ਉਹਨਾਂ ਦੇ ਉਹਨਾਂ ਦਾ ਟਾਈਮ ਲੈਣਾ ਚਾਹੁੰਦੇ ਸੀ। ਸੋ ਪ੍ਰਸ਼ਾਸਨ ਵੱਲੋਂ ਅਪੀਲ ਵੀ ਕੀਤੀ ਗਈ। ਸਾਡੇ ਨਾਲ ਸਾਡੇ ਮੋਹਤਬਰ ਸਾਥੀ ਜਿਨ੍ਹਾਂ ਨੇ ਪਰਿਵਾਰ ਦਾ ਸਾਥ ਦਿੱਤਾ, ਹਰਵਿੰਦਰ ਹੀਰਾ ਜੀ, ਪੰਜਾਬ ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਫੋਰਸ, ਸਾਡੇ ਬਹੁਤ ਸਤਿਕਾਰਯੋਗ ਗੁਰਨਾਮ ਸਿੰਘ ਸਿੰਗੜੀਵਾਲ ਭਾਜੀ, ਸ਼੍ਰੋਮਣੀ ਅਕਾਲੀ ਦਲ ਮਾਨ, ਸਾਡੇ ਸਤਿਕਾਰਯੋਗ ਕਰਨ ਲਵਲੀ ਭਾਜੀ ਜਿਹੜੇ ਕਿ youth ਖਾਲਸਾ ਦਲ ਦੇ ਆਗੂ ਆ। ਸੋ ਇਹਨਾਂ ਵੱਲੋਂ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਕੇ ਬੜੇ ਹੌਸਲੇ ਦੇ ਨਾਲ ਇਹਨਾਂ ਨੂੰ ਜਿਹੜਾ ਅੱਜ ਦਾ ਆਸ਼ਵਾਸਨ ਦਿੱਤਾ ਗਿਆ ਕਿ ਅਸੀਂ ਮੁੱਖ ਮੰਤਰੀ ਸਾਹਿਬ ਤੱਕ ਤੁਹਾਡੀ ਗੱਲ ਪਹੁੰਚਾਵਾਂਗੇ। ਸੋ ਪਰ ਪ੍ਰਸ਼ਾਸਨ ਵੱਲੋਂ ਮੌਕੇ ਤੇ ਆ ਕੇ ਆਪਣੀ ਮਜਬੂਰੀ ਦੱਸੀ ਗਈ ਔਰ ਕਿਹਾ ਗਿਆ ਕਿ ਤੁਸੀਂ ਜਿਹੜੀ ਆਪਣੀ ਗੱਲ ਹੈਗੀ ਸਾਡੇ ਤੱਕ ਪਹੁੰਚਾ ਦਿਓ, ਕਿਉਂਕਿ ਉੱਥੇ ਟਾਈਮ ਵੀ ਨਹੀਂ ਕਹਿੰਦੇ ਮਿਲਦਾ ਪਿਆ, ਤਾਂ ਕੋਈ ਉਸ ਤਰ੍ਹਾਂ ਦਾ ਮਾਹੌਲ ਵੀ ਜਿਹੜਾ ਖਰਾਬ ਨਾ ਹੋਵੇ। ਸੋ ਅਸੀਂ ਬੈਠ ਕੇ ਜਿਹੜਾ ਆਪਸ 'ਚ ਗੱਲ ਕਰ ਲੈਂਦੇ। ਸੋ ਜਿਹੜੀਆਂ ਪਰਿਵਾਰ ਦੀਆਂ ਮੰਗਾਂ ਸੀ, ਇੱਕ ਤਾਂ ਜਿਹੜੇ ਮੋਹਤਬਰ ਸਾਥੀ ਇਹਨਾਂ ਵੱਲੋਂ ਮੰਗ ਕੀਤੀ ਗਈ ਆ ਕਿ ਜਿਹੜਾ ਇਲਾਕੇ ਦੇ ਵਿੱਚ ਜਿਹੜੀ ਨਸ਼ੇ ਦੀ ਚੇਨ ਆ, ਉਸ ਚੇਨ ਨੂੰ ਤੋੜਿਆ ਜਾਵੇ, ਟਰੇਸ ਆਊਟ ਕੀਤਾ ਜਾਵੇ ਕਿ ਨਸ਼ਾ ਕਿੱਥੇ ਵਿਕਦਾ ਆ। ਜਿਹੜੇ ਖਾਣ ਵਾਲੇ ਹੈਗੇ ਉਹਨਾਂ ਤੇ ਵੀ ਧਿਆਨ ਦਿੱਤਾ ਜਾਵੇ, ਕਿਉਂਕਿ ਇਹ ਬਿਮਾਰੀ ਜਿਹਨੂੰ ਲੱਗੀ ਉਹਨੂੰ ਇਲਾਜ ਦੀ ਜ਼ਰੂਰਤ ਆ, ਪਰ ਜਿਹੜਾ ਇਸ ਬਿਮਾਰੀ ਨੂੰ ਫੈਲਾ ਰਿਹਾ, ਇਹ ਜਿਹੜਾ ਰੈਕਟ ਚਲਾ ਰਿਹਾ, ਨਸ਼ਾ ਕਿੱਥੋਂ ਆ ਰਿਹਾ। ਸੋ ਅਸੀਂ ਵੀ ਪ੍ਰਸ਼ਾਸਨ ਨੂੰ ਇਸ ਸੰਬੰਧੀ ਪੂਰਾ ਸਹਿਯੋਗ ਦੇਵਾਂਗੇ ਔਰ ਪ੍ਰਸ਼ਾਸਨ ਦੀ ਜਿਹੜੀ ਆਪਣੀ ਬਣਦੀ ਡਿਊਟੀ ਆ ਨਿਭਾ ਵੀ ਰਹੇ ਆ ਔਰ ਉਹਨਾਂ ਨੂੰ ਆਪਣੇ ਇਲਾਕੇ ਦੇ ਵਿੱਚ ਇਸ ਗੰਦਗੀ ਨੂੰ ਸਾਫ਼ ਕਰਨ ਵਾਸਤੇ ਅਸੀਂ ਅਪੀਲ ਕੀਤੀ ਆ। ਹੋਰ ਜਿਹੜੇ ਸਾਡੇ ਪਰਿਵਾਰ ਆ, ਜਿਨ੍ਹਾਂ ਦੇ ਨੌਜਵਾਨਾਂ ਦੀ death ਹੋਈ ਆ। ਸੋ ਅਪੀਲ ਕੀਤੀ ਕਿ ਤਰਸ ਦੇ ਆਧਾਰ ਤੇ ਤੁਸੀਂ ਦੇਖਿਆ ਹੋਣਾ, ਉਹ ਸਾਡੇ ਆਂਟੀ ਜੀ ਖੜੇ ਆ, ਇਹਨਾਂ ਦੀ ਨੂੰਹ ਆ ਜਿਹੜੀ ਇੱਕ ਛੋਟੀ ਜਿਹੀ ਉਹਨਾਂ ਦੀ ਬੱਚੀ ਆ। ਸੋ ਨੌਜਵਾਨ ਇਹਨਾਂ ਦਾ ਮੁੰਡਾ, ਉਹਦੀ death ਹੋ ਗਈ ਆ। ਹੁਣ ਪਰਿਵਾਰ ਨੂੰ ਪਾਲਣ ਵਾਸਤੇ ਜੇਕਰ ਇਸ ਬੱਚੀ ਦੀ ਜਿਹੜੀ ਕੋਈ ਬਣਦੀ ਆ ਸਹਾਇਤਾ ਸਰਕਾਰ ਵੱਲੋਂ ਕੋਈ ਵੀ ਹੋ ਸਕਦੀ ਆ ਪਰਿਵਾਰਾਂ ਦੀ ਜਿਨ੍ਹਾਂ ਦੇ ਬੱਚੇ ਗਏ ਆ, ਸੋ ਉਹਦੀ ਅਪੀਲ ਕੀਤੀ ਗਈ ਆ, ਕਿਉਂਕਿ ਪਰਿਵਾਰਾਂ ਦੇ ਨੌਜਵਾਨ ਬੱਚੇ ਜਿਨ੍ਹਾਂ ਦਾ ਹੁਣ ਕਮਾਉਣ ਦਾ ਸਮਾਂ ਸੀਗਾ, ਜਿਨ੍ਹਾਂ ਨੇ ਪਰਿਵਾਰ ਨੂੰ ਦੇਖਣਾ ਸੀ, ਉਹ ਪਰਿਵਾਰ ਨੂੰ ਵਿਛੋੜਾ ਦੇ ਗਏ ਆ। ਸੋ ਦੁੱਖ ਦੀ ਘੜੀ ਵੀ ਆ। ਸੋ ਤੁਹਾਡੇ ਜਰੀਏ ਤੁਸੀਂ ਸਾਡੀ ਗੱਲ ਸੁਣ ਕੇ ਪ੍ਰਸ਼ਾਸਨ ਤੱਕ ਪਹੁੰਚਾਉਣ ਵਾਸਤੇ ਆਏ ਹੋ, ਸੋ ਤੁਹਾਡਾ ਵੀ ਧੰਨਵਾਦ ਆ। ਔਰ ਇਹੀ ਅਪੀਲ ਆ ਕਿ ਆਓ ਅਸੀਂ ਸਾਰੇ ਰਲ ਮਿਲ ਕੇ ਜਿਹੜਾ ਪੰਜਾਬ ਨੂੰ ਇਹ ਨਸ਼ੇ ਦਾ ਚਿੱਟੇ ਦਾ ਕੋਹੜ ਲੱਗਿਆ, ਇਹਨੂੰ ਧੋਣ ਵਾਸਤੇ ਅਸੀਂ ਇਮਾਨਦਾਰੀ ਦੇ ਨਾਲ ਪ੍ਰਸ਼ਾਸਨ ਦਾ ਵੀ ਸਾਥ ਦਈਏ ਔਰ ਅਸੀਂ ਰਲ ਮਿਲ ਕੇ ਜਿੱਥੇ ਵੀ ਕਿਤੇ ਸਾਨੂੰ ਲੱਗਦਾ ਆ, ਅਸੀਂ ਪ੍ਰਸ਼ਾਸਨ ਦੇ ਵਿੱਚ ਮੋਹਤਵਾਰ ਸਾਥੀਆਂ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਈਏ। ਉਹ ਪ੍ਰਸ਼ਾਸਨ ਨੂੰ ਵੀ ਅਪੀਲ ਆ, ਜੇ ਕਿਤੇ ਉਹ ਵੀ ਕੋਈ ਨਸ਼ੇ ਦੇ ਸੌਦਾਗਰ ਦੀ ਜਾਂ ਨਸ਼ਾ ਵੇਚਣ ਵਾਲੇ ਗਲਤ ਅਨਸਰ ਦੀ ਜੇ ਕੋਈ ਸ਼ਿਕਾਇਤ ਲੈ ਕੇ ਆਉਂਦਾ, ਉਹਨੂੰ ਗੁਪਤ ਰੱਖਿਆ ਜਾਵੇ। ਉਹ ਕਿਸੇ ਵੀ ਤਰੀਕੇ ਦੇ ਨਾਲ ਉਹ ਬਾਹਰ ਨਹੀਂ ਨਿਕਲਣੀ ਚਾਹੀਦੀ, ਕਿਉਂਕਿ ਗਰੀਬ ਪਰਿਵਾਰ ਆ, ਡਰਦੇ ਵੀ ਆ, ਅਗਰ ਕਿਸੇ ਦਾ ਨਾਂ ਲੈਣਾ ਉਹ ਦੁਸ਼ਮਣੀ ਵਾਲਾ ਕੰਮ ਹੋ ਜਾਂਦਾ। ਸੋ ਪ੍ਰਸ਼ਾਸਨ ਨੂੰ ਵੀ ਅਪੀਲ ਆ ਕਿ ਜਿਹੜੀ ਵੀ ਕੋਈ ਇਨਫੋਰਮੇਸ਼ਨ ਆਉਂਦੀ ਆ, ਉਹਨੂੰ ਗੁਪਤ ਰੱਖ ਕੇ ਬੜੇ ਤਰੀਕੇ ਦੇ ਨਾਲ ਇਹ ਕੰਮ ਕੀਤਾ ਜਾਵੇ, ਤਾਂ ਜੋ ਪ੍ਰਸ਼ਾਸਨ ਔਰ ਆਮ ਜਨਤਾ ਦਾ ਜਿਹੜਾ ਆਪਸੀ ਵਿਸ਼ਵਾਸ ਬਣਿਆ ਰਹੇ ਔਰ ਇਸ ਬਿਮਾਰੀ ਨਾਲ ਅਸੀਂ ਲੜ ਸਕੀਏ।
ਲੱਗਦਾ ਨਹੀਂ ਕਿ ਪ੍ਰਸ਼ਾਸਨ ਵੀ ਇਹ ਚੀਜ਼ ਨੂੰ ਕਿਤੇ ਨਾ ਕਿਤੇ ਦਬਾਉਣ ਦੇ ਵਿੱਚ ਲੱਗਾ ਹੋਇਆ, ਕਿਉਂਕਿ ਤੁਹਾਨੂੰ ਵੀ ਅੱਜ ਰੋਕ ਦਿੱਤਾ ਗਿਆ ਸੀ ਨੂੰ ਮਿਲਣੇ ਦੇ ਲਈ? ਜੇਕਰ ਕੋਈ ਫੋਟੋ ਪਾਉਂਦਾ ਹੈ ਫੇਸਬੁੱਕ ਤੇ, ਤਾਂ ਉਹਨੂੰ ਵੀ ਕਹਿ ਦਿੱਤਾ ਜਾਂਦਾ, ਯਾਰ ਡਿਲੀਟ ਕਰ ਦੇ, ਸਾਡੇ ਜੋ ਹੈ ਕਿ ਇਨਸਲਟ ਹੁੰਦੀ ਹੈ ਇਸ ਚੀਜ਼ ਦੇ ਵਿੱਚ। ਠੀਕ ਹੈ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ ਜੇ?
ਨਹੀਂ, ਚਲੋ ਗੱਲ ਤੁਹਾਡੀ ਠੀਕ ਆ, ਕਿਉਂਕਿ ਲੋਕਲ ਪ੍ਰਸ਼ਾਸਨ ਦੀ ਵੈਸੇ ਤਾਂ ਡਿਊਟੀ ਬਣਦੀ ਆ ਕਿ ਜਿਹੜੇ ਉਹਨਾਂ ਦੇ ਜੂਰਿਸਡਿਕਸ਼ਨ ਦੇ ਵਿੱਚ ਲੋਕ ਆਉਂਦੇ ਆ, ਉਹਨਾਂ ਦੀ ਮੰਗ ਨੂੰ ਅੱਗੇ ਲੈ ਕੇ ਜਾਣਾ, ਜੋ ਵੀ ਉਹਨਾਂ ਦੀ ਦੁੱਖ ਤਕਲੀਫ ਆ ਉਹਨਾਂ ਨੂੰ ਅੱਗੇ ਲੈ ਕੇ ਜਾਣਾ। ਜੇ ਚਲੋ ਸਾਨੂੰ ਨਹੀਂ ਮਿਲਣ ਦਿੱਤਾ, ਅਫਸਰ ਜਿਹੜੇ ਆਏ ਸੀ ਤਾਂ ਸਾਨੂੰ ਪੂਰਾ ਭਰੋਸਾ ਦੇ ਕੇ ਗਏ ਔਰ ਸਾਨੂੰ ਉਮੀਦ ਵੀ ਆ ਕਿ ਇਸ ਚੇਨ ਨੂੰ ਤੋੜਨ ਦੇ ਵਿੱਚ ਜਿਹੜੀ ਸਾਡੀ ਗੱਲ ਉਹਨਾਂ ਦੇ ਤੱਕ ਗਈ ਆ, ਉਹ ਅੱਗੇ ਵੀ ਪਹੁੰਚਾਉਣਗੇ। ਔਰ ਸਾਡੇ ਨਾਲ ਕਿਉਂਕਿ ਰਾਬਤਾ ਤਾਂ ਉਹਨਾਂ ਨੇ ਰੱਖਣਾ ਸਾਡੇ ਨਾਲ, ਮੁੱਖ ਮੰਤਰੀ ਸਾਹਿਬ ਤੱਕ ਜੇ ਸਾਡੀ ਗੱਲ ਜਾਂਦੀ ਵੀ ਆ, ਲੋਕਲ ਐਡਮਿਨਿਸਟ੍ਰੇਸ਼ਨ ਨੇ ਤੋਂ ਸਾਡੇ ਨਾਲ ਜਿਹੜੀ ਗੱਲਬਾਤ ਕਰਨੀ, ਤਾਂ ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ ਕਿ ਇੱਕ ਦੋ ਦਿਨ ਦੇ ਵਿੱਚ ਹੀ ਜਿਹੜਾ ਅਸੀਂ ਸਰਚ ਆਪਰੇਸ਼ਨ ਚਲਾ ਕੇ ਬਣਦੀ ਕਾਰਵਾਈ ਕਰਾਂਗੇ।
ਜੀ ਸਰ, ਅੱਜ ਇੱਥੇ ਮੁਹੱਲਾ ਵਾਸੀ ਇਕੱਠੇ ਹੋਏ ਸਨ ਕਿ ਸੀਐਮ ਸਾਹਿਬ ਦਾ ਵਿਰੋਧ ਕਰਨਾ, ਕੀ ਕਾਰਨ ਹੈ ਤੇ ਕਿਉਂ ਇਕੱਠੇ ਹੋਏ?
ਇਹ ਰਹੀਮਪੁਰ ਇਲਾਕੇ ਦੇ ਜਿਹੜੇ ਹੈਗੇ ਆ ਨਿਵਾਸੀ ਮੇਰੇ ਭਰਾ ਜਿਹੜੇ ਹੈਗੇ ਆ, ਇਹਨਾਂ ਨੇ ਇਲਾਕੇ ਦੀ ਕੋਈ ਨਸ਼ਾ ਸੰਬੰਧੀ ਪ੍ਰੋਬਲਮ ਮੈਨੂੰ ਦੱਸੀ ਸੀਗੀ। ਉਸੇ ਸੰਬੰਧ ਦੇ ਵਿੱਚ ਮੈਂ ਇਹਨਾਂ ਦੇ ਵਿਸ਼ਵਾਸ ਦਿਵਾਉਣ ਲਈ ਇਹਨਾਂ ਕੋਲ ਆਇਆ ਸੀਗਾ। ਪਹਿਲਾਂ ਵੀ ਅਸੀਂ ਜਿਹੜੇ ਹੈਗਾ public ਮੀਟਿੰਗਾਂ ਵਗੈਰਾ ਨਸ਼ੇ ਦੇ ਖਿਲਾਫ ਜਿਹੜੀ ਹੈ ਉਹ ਕਰਦੇ ਰਹੇ ਹਾਂ ਤੇ ਉਸੇ ਸੰਬੰਧ ਦੇ ਵਿੱਚ ਵੀ ਮੈਂ ਆਇਆ ਸੀਗਾ ਤੇ ਇਹਨਾਂ ਨੂੰ ਵਿਸ਼ਵਾਸ ਦਵਾਇਆ ਆ ਕਿ ਇਲਾਕੇ ਦੇ ਵਿੱਚ ਜਿਹੜੇ ਵੀ ਕੋਈ ਨਸ਼ਾ ਵੇਚਣ ਵਾਲੇ ਹੈਗੇ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਜਿਹੜੇ ਨਸ਼ਾ ਪੀਣ ਵਾਲੇ ਹੈਗੇ ਆ, ਉਹਨਾਂ ਨੂੰ ਇਹਨਾਂ ਦੇ ਸਹਿਯੋਗ ਦੇ ਨਾਲ ਸਾਰਿਆਂ ਦੇ ਨਾਲ ਉਹਨਾਂ ਨੂੰ ਉਹਨਾਂ ਦਾ ਇਲਾਜ ਕਰਾਇਆ ਜਾਊਗਾ, ਉਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਾਵਾਂਗੇ।
ਅਭੀ ਤੇ ਗੱਲ ਕਰੀਏ ਤਾਂ ਪਹਿਲਾਂ ਸਿਟੀ ਥਾਣਾ ਜ਼ਿਆਦਾਤਰ ਏਰੀਆ ਸੀਗਾ ਇੱਦਾਂ ਦਾ ਜਿਹਦੇ ਵਿੱਚ ਵੀ ਨਸ਼ੇ ਦੇ ਜ਼ਿਆਦਾ ਸੀਗੇ, ਹੁਣ ਅ, ਮੰਡੀ ਦੇ ਪੁਰਵੀਰਾ ਚੌਂਕੀ ਦੇ ਏਰੀਏ ਦੇ ਵਿੱਚ ਜ਼ਿਆਦਾ ਨਸ਼ਾ ਹੁੰਦਾ, ਇਹਦੇ ਵਿੱਚ ਕੀ ਪਾਇਆ ਗਿਆ?
ਮੈਂ ਕਿਹਾ ਇਹਨਾਂ ਦੇ ਨਾਲ meeting ਕਰਕੇ ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਜੋ ਵੀ ਇਹਨਾਂ ਦੀ ਕੰਪਲੇਂਟ ਹੈਗੀ ਆ, ਜਿਸ ਤਰ੍ਹਾਂ ਵੀ ਹੈਗੀ ਆ, ਉਹਨੂੰ ਅਸੀਂ ਦੂਰ ਕਰਾਂਗੇ, ਜਲਦੀ ਤੋਂ ਜਲਦੀ ਦੂਰ ਕਰਾਂਗੇ।